ਨਾਂ ਬਲਿੰਦਰ ਸਿੰਘ ਹੈਗਾ ਜੀ, ਦੋਨਾ ਸਿਕੰਦਰੀ ਪਿੰਡ ਹੈ, ਬੇਚਿਰਾਗ ਹੈ, ਢਾਣੀ ਹੈ ਆਪਣੀ ਦੋਨਾ ਸਿਕੰਦਰੀ ਵਿੱਚ। ਆਹ ਕਮਰੇ ਆਪਣੇ ਹੈਗੇ ਨੇ ਜੀ, ਡਿੱਗੇ ਆ ਇਸ ਹੜ੍ਹ ਕਾਰਨ। ਤੇ ਇਹ ਮਤਲਬ ਆਪਣੇ ਕਮਰੇ ਡਿੱਗੇ ਨੂੰ ਜੀ ਵੇਖੋ ਜੀ, ਸਾਰਾ ਹਾਲਾਤ ਵੇਖੀ ਜਾਂਦੇ ਨੇ ਵੀ ਕਿਵੇਂ ਹੈ, ਕੀ ਹੈ। ਤੇ ਮੈਂ ਮਨਿੰਦਰ ਸਿੰਘ ਹਾਂ ਜੀ, ਮੈਂ ਢੋਲਾ ਭੈਣੀ ਦੇ ਵਿੱਚ ਮੈਂ 2 ਮਹੀਨੇ ਰਹਿ ਕੇ ਆਇਆ ਉੱਥੇ। ਤੇ ਮਤਲਬ ਪਿੰਡ ਤੋਂ ਬਾਹਰ ਤੇ ਅੱਗੇ ਵੇਖੋ ਜੀ, ਕੋਈ ਹੈ ਸਹਾਇਤਾ ਤੇ ਵੇਖੋ, ਕਰ ਸਕਦੇ ਹੋ ਤਾਂ ਠੀਕ ਹੈ, ਨਹੀਂ ਕਰ ਸਕਦੇ ਹੋ। ਨੁਕਸਾਨ ਇਹਦੇ 'ਚ ਪਏ ਸੀ ਕਿ ਦੋ ਪੇਟੀਆਂ ਪਈਆਂ ਸੀ ਤੇ ਕੋਈ ਸਮਾਨ ਥੋੜ੍ਹਾ ਬਹੁਤਾ ਹੋਰ ਹੈਗਾ ਸੀ, ਉਹ ਨਹੀਂ ਆਪਣੇ ਹੱਥ ਆਇਆ, ਕੁਛ ਨਹੀਂ ਆਇਆ, ਸਭ ਪੈ ਗਿਆ। ਆਹ ਸਾਹਮਣੇ ਵੇਖੋ, ਇੱਧਰਲਾ ਕਮਰਾ ਪਿਆ, ਟੋਇਆ ਮਾਰ ਗਿਆ ਇੱਧਰ। ਇਹ ਟੋਇਆ ਜਿਵੇਂ ਮੰਨ ਲਓ ਇੱਧਰੋਂ ਪਾਣੀ ਆਇਆ ਹੈ ਤੇ ਇੱਥੇ ਤੂੜੀ ਪਈ ਸੀ ਮੇਰੀ, ਉਹ ਤੂੜੀ ਵੀ ਗਈ ਚਲੀ ਤੇ ਆਹ ਟੋਇਆ ਮਾਰ ਕੇ ਤੇ ਇਸ ਤਰ੍ਹਾਂ ਕਮਰੇ ਡਿੱਗ ਪਏ। ਸਰਵਾ ਮੇਰਾ ਕਰ ਗਏ ਸੀ, ਵੇਖ ਗਏ ਨੇ, ਉਹ ਵੀ ਠੀਕ ਹੈ, ਵੇਖ ਗਏ ਨੇ, ਬਾਕੀ ਉਹਦੀ ਆਪਣੀ ਸਹੂਲਤ ਨਹੀਂ ਮਿਲਦੀ ਪਈ ਕੋਈ ਕਿਸ ਤਰ੍ਹਾਂ ਦੀ। ਨਾਮ ਲਿਸਟ ਵਿੱਚ ਆਇਆ ਸੀ, ਬਾਕੀ ਆਪਾਂ ਨੂੰ ਉਹ ਨਹੀਂ, ਮਤਲਬ ਕੋਈ ਨਹੀਂ ਆਪਾਂ ਨੂੰ ਮਿਲਾ ਵੀ ਆਹ ਤੁਹਾਡਾ ਹੈਗਾ, ਤੁਸੀਂ ਖਾਤਾ ਦਿਓ ਜਾਂ ਕੁਛ ਦਿਓ, ਵੀ ਆਹ ਤੁਹਾਨੂੰ ਪੈਸੇ ਮਿਲਣੇ ਨੇ, ਕੁਛ ਮਿਲਣਾ, ਉਹ ਨਹੀਂ ਮਿਲਾ ਵੀ। ਜ਼ਮੀਨ ਦਾ ਨੁਕਸਾਨ ਹੋਇਆ, ਮੇਰੇ 2 ਕਿੱਲੇ ਰੇਤ ਹੈਗੀ ਸੀ ਜ਼ਮੀਨ 'ਚ, ਮਤਲਬ ਆਪਣੀ ਸਹਾਇਤਾ ਕਿਸੇ ਨੇ ਕੀਤੀ। ਉਹ ਮੈਂ ਆਪ ਦਾ ਟਰੈਕਟਰ, ਮੇਰੇ ਕੋਲ ਹੈਗਾ ਟਰੈਕਟਰ, ਮੈਂ ਆਪ ਦੇ ਟਰੈਕਟਰ ਆਪ ਦੇ ਕੋਲੋਂ ਤੇਲ ਬਾਲ ਕੇ ਤੇ ਮੈਂ ਉਹਨੂੰ ਰੇਤ ਨੂੰ ਖਿਲਾਰ ਕੇ ਆਪ ਦੀ ਉਹ ਬਿਜਾਈ ਮੈਂ ਕੀਤੀ ਹੈ ਜੀ। ਉਹ ਕਰ ਦਿੱਤੀ ਮੈਂ ਆਪ ਦੀ ਬਿਜਾਈ। ਮੈਨੂੰ ਬੀਜ ਮਿਲਾ, ਮੇਰੇ ਕੋਲ ਹੈਗੀ ਹੈ ਵੀ 5 ਕਿੱਲੇ ਜ਼ਮੀਨ, 3 ਕਿੱਲੇ ਮੈਂ ਬੀਜ ਬੀਜ ਦਿੱਤਾ, ਆਵਦੇ ਕੋਲੋਂ ਮਤਲਬ ਬੀਜ ਪਾ ਕੇ ਬਿਜਾਈ ਕੀਤੀ ਹੈ। ਸਰਕਾਰੀ ਬੀਜ ਨਹੀਂ ਮਿਲਾ ਮੈਨੂੰ, ਕੁਛ ਨਹੀਂ ਮਿਲਾ। ਵੀ ਲੋਕੀ ਕਹਿੰਦਾ ਵੀ ਉਹ ਬੀਜ ਦਿੱਤਾ, ਇਹ ਦਿੱਤਾ, ਬਾਕੀ ਆਪਾਂ ਨੂੰ ਨਹੀਂ ਮਿਲਾ। ਆਪਾਂ ਨਾ ਝੂਠ ਬੋਲਦੇ। ਮੁਆਵਜ਼ਾ ਮਿਲਿਆ ਆਪਾਂ ਨੂੰ ਮਾਲਕੀ ਪੈਲੀ ਦਾ, ਉਹ ਮਿਲਿਆ, ਉਹਦੇ ਬਾਰੇ ਆਪਾਂ ਝੂਠ ਨਹੀਂ ਬੋਲਦੇ। ਹੁਣ ਇਹ ਮੰਗ ਕਰਨਾ ਜੀ, ਮੈਨੂੰ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਮੈਨੂੰ ਜੋ ਸਰਕਾਰ ਦਾ ਬਣਦਾ ਹੈ, ਮੈਨੂੰ ਕੋਈ ਦੇ ਦੇਵਣ, ਕੋਈ ਸਾਡੇ ਬੱਚੇ ਥੋੜ੍ਹੇ ਘਣੇ ਅੱਗੇ ਵੱਧ ਜਾਵਣ ਤੇ ਗੁਜ਼ਾਰਾ ਹੋ ਜਾਵੇ ਤਾਂ। ਤੇ ਬਾਕੀ ਹੁਣ ਪੈਲੀ ਤੋਂ ਕਿ ਕੱਚੀਆਂ ਜ਼ਮੀਨਾਂ ਹੈਗੀਆਂ ਨੇ, ਉਹਨਾਂ ਦਾ ਮੁਆਵਜ਼ਾ ਸਰਕਾਰ ਪਾ ਨਹੀਂ ਰਹੀ। ਹੁਣ ਗਰਦੌਰੀ ਤੇ ਮੇਰੇ ਨਾਲ ਹੈਗੀ ਹੈ 4 ਕਿੱਲੇ, ਹੋਰ ਗਰਦੌਰੀ ਹੈ, ਜ਼ਮੀਨ ਵੀ ਹੈਗੀ ਮੇਰੇ ਕੋਲ, ਬਾਕੀ ਉਹਦਾ ਪਾਉਂਦੇ ਨਹੀਂ ਪਏ, ਬਾਕੀ ਦੇਣਾ ਚਾਹੀਦਾ ਹੈ, ਕਿਉਂਕਿ ਨੁਕਸਾਨ ਤਾਂ ਹੈਗਾ ਹੀ ਹੈ ਇਹਦਾ।